ਪਰਵੀਨ ਕੌਰ ਸਿੱਧੂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਆਪਣੀ ਲਿਖਤ ਮਾਂ ਧੀ ਲੈ ਕੇ ਹਾਜ਼ਰ ਹਾਂ।
ਵਾਹ!
ਆਸ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ।
ਜ਼ਰੂਰ।
ਇਸ ਵਿੱਚ ਮਾਂ ਤੇ ਅਣਜੰਮੀ ਧੀ ਦੀ ਵਾਰਤਾਲਾਪ ਦਾ ਜ਼ਿਕਰ ਕੀਤਾ ਹੈ।
ਵਾਹ! ਹੂੰ।
ਸੋ ਆਓ ਦੋਸਤੋ, ਸ਼ੁਰੂ ਕਰਦੀ ਹਾਂ ਲਿਖਤ ਮਾਂ ਧੀ। ਮਾਂ, ਮਾਂ, ਮੇਰਾ ਜੀਣ ਨੂੰ ਦਿਲ ਕਰਦਾ ਹੈ। ਮਾਂ, ਮੇਰਾ ਹੱਸਣ ਨੂੰ ਦਿਲ ਕਰਦਾ ਹੈ।
ਹੂੰ।
ਵਾਹ ਵਾਹ!
ਮਾਂ, ਮੇਰਾ ਉੱਡਣ ਨੂੰ ਦਿਲ ਕਰਦਾ ਹੈ।
ਹਾਏ!
ਮਾਂ, ਮੈਨੂੰ ਖੰਭ ਲਿਆ ਦੇ ਕਿਤੋਂ।
ਬਾਤ।
ਆਹਾ!
ਮੇਰਾ ਖੁੱਲ੍ਹ ਕੇ ਜ਼ਿੰਦਗੀ ਜੀਣ ਨੂੰ ਦਿਲ ਕਰਦਾ ਹੈ।
ਕੀ ਕਰਦਾ।
ਇਹ ਸੋਹਣੀ ਜ਼ਿੰਦਗੀ, ਇਸ ਨੂੰ ਮਾਣਨ ਦਾ ਹੱਕ ਤਾਂ ਦੇ ਮੈਨੂੰ।
ਹਾਏ!
ਮਾਂ, ਮਾਂ, ਮੈਨੂੰ ਅੰਬਰਾਂ ਤੇ ਘਰ ਬਣਾ ਲੈਣ ਦੇ।
ਆਹਾ!
ਮੈਨੂੰ ਜੀਣ ਦੇ, ਖੇਡਣ ਦੇ, ਵੀਰੇ ਦੀ ਬਾਂਹ ਫੜ ਲੈਣ ਦੇ ਮਾਂ। ਧੀਏ ਚੁੱਪ ਕਰ, ਧੀਏ ਚੁੱਪ ਕਰ, ਜਿੱਦ ਨਹੀਂ ਕਰੀਦੀ। ਭੈੜਾ ਜ਼ਮਾਨਾ ਸੁਣ ਲਵੇਗਾ,
ਹੂੰ।
ਹੂੰ।
ਤੈਨੂੰ ਉਡਾਰੀ ਭਰਨ ਤੋਂ ਪਹਿਲਾਂ ਹੀ ਹੇਠਾਂ ਸੁੱਟ ਦੇਵੇਗਾ ਤੇ ਤੇਰੇ ਸੁਪਨੇ ਚੂਰ-ਚੂਰ ਕਰ ਦੇਵੇਗਾ।
ਆਹਾ!
ਤੇਰੇ ਭੋਲੇਪਨ ਦਾ ਫਾਇਦਾ ਉਠਾਉਣ ਵਾਲੇ ਇੱਥੇ ਬਹੁਤ ਮਿਲ ਜਾਣਗੇ।
ਹੂੰ।
ਤੈਨੂੰ ਗਲਤ ਸਾਬਤ ਕਰਨ ਵਾਲੇ ਕਈ ਕਹਾਣੀਆਂ ਸੁਣਾਉਣਗੇ।
ਬਹੁਤ।
ਤੇਰੇ ਸੁਪਨੇ, ਤੇਰੇ ਸੁਪਨੇ ਟੁੱਟ ਜਾਣਗੇ। ਤੈਨੂੰ ਚੂਰ ਹੁੰਦੀ ਨੂੰ ਮੈਂ ਦੇਖ ਨਹੀਂ ਸਕਾਂਗੀ।
ਹੂੰ।
ਮੈਂ ਮੈਂ ਬੇਬਸ ਹੋ ਕੇ ਜਿਉਂਦੇ ਜੀ ਮਰ ਜਾਵਾਂਗੀ।
ਬਰਾਬਰ।
ਤੇਰੀ ਇੱਜ਼ਤ ਲੀਰਾਂ ਲੀਰਾਂ ਹੁੰਦੀ, ਤੇਰੀ ਇੱਜ਼ਤ ਲੀਰਾਂ ਲੀਰਾਂ ਹੁੰਦੀ ਮੈਥੋਂ ਦੇਖੀ ਨਹੀਂ ਜਾਵੇਗੀ।
ਹੂੰ ਹੂੰ। ਆਹ।
ਚੁੱਪ ਕਰ, ਚੁੱਪ ਕਰ ਧੀਏ, ਮੈਨੂੰ ਇਸ ਸਮਾਜ ਦਾ ਪਤਾ ਹੈ। ਇੱਥੇ ਅੱਜ ਵੀ ਭਰੀ ਸਭਾ ਵਿੱਚ, ਇੱਥੇ ਅੱਜ ਵੀ ਭਰੀ ਸਭਾ ਦੇ ਵਿੱਚ ਧੀ ਨੂੰ ਜਲੀਲ ਹੋਣਾ ਪੈਂਦਾ ਹੈ। ਅਸ਼ਲੀਲ ਪ੍ਰਸ਼ਨ ਪੁੱਛੇ ਜਾਂਦੇ ਹਨ। ਕਿੱਥੇ, ਕੀ ਅਤੇ ਕਿਵੇਂ ਵਰਗੇ ਸਵਾਲ ਤੇਰੀ ਰੂਹ ਨੂੰ ਨੋਚ ਦੇਣਗੇ ਤੇ ਮੇਰੇ ਕੋਲ ਤੇ ਮੇਰੇ ਕੋਲ ਇਹ ਸਭ ਬਰਦਾਸ਼ਤ ਨਹੀਂ ਹੋਵੇਗਾ। ਇਹ ਸਮਾਜ ਸਦੀਆਂ ਬਾਅਦ ਵੀ ਮਰਦ ਪ੍ਰਧਾਨ ਹੀ ਹੈ। ਦਮੂਹੀ ਜਿਹਾ, ਦੋ ਰੂਪਾ, ਉੱਤੋਂ ਹੋਰ ਤੇ ਅੰਦਰੋਂ ਹੋਰ, ਖੋਖਲਾ ਜਿਹਾ।
ਹੂੰ।
ਮਾਫ਼ ਕਰੀਂ ਧੀਏ, ਮਾਫ਼ ਕਰੀਂ ਧੀਏ, ਮੈਂ ਤੈਨੂੰ ਇਸ ਦੁਨੀਆ ਦੇ ਉੱਤੇ ਨਹੀਂ ਲਿਆ ਸਕਦੀ, ਨਹੀਂ ਲਿਆ ਸਕਦੀ, ਨਹੀਂ ਲਿਆ ਸਕਦੀ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਹੀ ਗੰਭੀਰ ਰਚਨਾ, ਪਰਵੀਨ ਕੌਰ ਸਿੱਧੂ ਜੀ ਦੀ ਕਲਮ ਨੂੰ ਸਲਾਮ। ਤੇ ਇੱਕ ਅਣਜੰਮੀ ਧੀ ਜਿਹੜੀ ਅਜੇ ਤੱਕ ਪੇਟ ਦੇ ਵਿੱਚ ਆ, ਉਹਦੇ ਨਾਲ ਸਵਾਲ ਜਵਾਬ ਜਿਹੜੇ ਕਰਵਾਏ ਨੇ, ਮੈਂ ਕਿਹਾ ਐਸੀ ਗੱਲਬਾਤ ਆ ਕਿ ਦਿਲ ਭਰ ਆਇਆ ਤੇ ਅੱਖ ਜਿਹੜੀ ਆ ਨਮ ਹੋ ਗਈ ਆ। ਸੈਣੀ ਸਾਹਿਬ, ਬਹੁਤ ਹੀ ਕਮਾਲ ਦੀ ਰਚਨਾ, ਕੀ ਕਹੋਗੇ?
ਬਿਲਕੁਲ ਜੀ, ਅੱਜ ਦੀ ਬੜੀ ਹੀ ਮਕਬੂਲ ਤੇ ਜਾਨਦਾਰ ਰਚਨਾ ਸਿੱਧੂ ਜੀ ਦੀ ਔਰ ਹਕੀਕਤਾਂ ਨਾਲ ਭਰੀ ਹੋਈ।
ਹੂੰ ਹੂੰ
ਇੱਕ ਸਿਫਤ ਹੈ ਸਿੱਧੂ ਜੀ ਦੀ ਕਿ ਇਹਨਾਂ ਵਿੱਚ ਕੋਈ ਝਿਜਕ ਨਹੀਂ ਹੈ ਗੱਲ ਕਹਿਣ ਦੇ ਵਿੱਚ, ਉਹ ਆਪਣੀ ਗੱਲ ਬੜੀ ਜੁਰਤ ਦੇ ਨਾਲ ਰੱਖਦੇ ਨੇ ਆਪਣੀ ਰਚਨਾ ਦੇ ਵਿੱਚ।
ਹੂੰ
ਔਰ ਇਹ ਇਹਨਾਂ ਦੀ ਸਿਫਤ ਹੈ ਸਿੱਧੂ ਜੀ ਦੀ। ਔਰ ਅੱਜ ਦੀ ਰਚਨਾ ਤਾਂ ਇੱਕ ਬੜੇ ਹੀ ਖੂਬਸੂਰਤ ਲਫ਼ਜ਼ਾਂ ਨਾਲ ਪਰੋਈ ਹੋਈ ਤੇ ਬੜੀ ਖੂਬਸੂਰਤੀ ਨਾਲ ਪੇਸ਼ ਕੀਤੀ ਇਹਨਾਂ ਨੇ, ਅੰਦਾਜ਼ ਵੀ ਇਹਨਾਂ ਦਾ ਬਹੁਤ ਵਧੀਆ।
ਜੀ। ਹੂੰ
ਸੋ ਬਹੁਤ ਇੱਕ ਅਸਰ ਹੋਇਆ ਹਰ ਇੱਕ ਦਿਲ ਦੇ ਉੱਤੇ ਇਸ ਚੀਜ਼ ਦਾ ਔਰ ਹੈ ਵੀ ਪ੍ਰਭਾਵੀ ਰਚਨਾ।
ਜੀ ਜੀ
ਸੋ ਬਹੁਤ ਬਹੁਤ ਧੰਨਵਾਦ ਜੀ ਜੀ।
ਬਿਲਕੁਲ ਬਿਲਕੁਲ ਜੀ, ਕਹਿੰਦੇ ਬਹੁਤ ਵਧੀਆ ਰਚਨਾ ਮੈਡਮ ਜੀ। ਉਪਕਾਰ ਸਿੰਘ ਦਿਆਲਪੁਰੀ ਜੀ ਸਾਹਿਤਕ ਫੁਲਵਾੜੀ ਤੋਂ, ਸਵਾਗਤ ਆ ਉਹਨਾਂ ਦਾ। ਕੇਵਲਜੀਤ ਸਿੰਘ ਜੀ ਕਹਿੰਦੇ ਨੇ ਯਥਾਰਥ ਪੇਸ਼ ਕੀਤਾ ਹੈ ਰਚਨਾ ਜਿਹੜੀ ਹੈ ਇਹ, ਤੇ ਬਿਲਕੁਲ ਇਹੋ ਜਿਹੀਆਂ ਰਚਨਾਵਾਂ ਜਿਹੜੀਆਂ, ਸਾਰੀਆਂ ਰਚਨਾਵਾਂ ਸਾਡੇ ਪ੍ਰੋਗਰਾਮ ਦੀ ਸ਼ਾਨ ਆ, ਤੇ ਅੱਜ ਦੀ ਇਹ ਕਮਾਲ ਦੀ ਰਚਨਾ ਸੀ ਔਰ ਬਾਰ-ਬਾਰ ਸੁਣਨੀ ਚਾਹੀਦੀ ਆ। ਤੇ ਮੇਰਾ ਖਿਆਲ ਤਾਂ ਇਹੋ ਜਿਹੀਆਂ ਰਚਨਾਵਾਂ ਜਿਹੜੀਆਂ ਆ ਇਹ ਕਿਤਾਬਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਈਆਂ ਜਾਣ, ਉਹਨਾਂ ਤੇ ਅਸਰ ਹੋਵੇ ਇਹਨਾਂ ਚੀਜ਼ਾਂ ਦਾ, ਜਿਹੜੀ ਮਾਨਸਿਕਤਾ ਹੈਗੀ ਆ ਇਹ ਚੇਂਜ ਹੋਵੇ, ਇਹ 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 ਬਦਲੇ, ਇਹਨੂੰ ਬਦਲਣ ਦੀ ਲੋੜ ਆ। ਔਰ ਇਹਨਾਂ ਦੇਸ਼ਾਂ ਦੇ ਵਿੱਚ, ਏਸ਼ੀਅਨ ਦੇਸ਼ਾਂ ਦੇ ਵਿੱਚ ਤਾਂ ਬਹੁਤ ਬਹੁਤ ਜ਼ਿਆਦਾ ਬਦਲਣ ਬਦਲਣ ਦੀ ਲੋੜ ਆ। ਤੇ ਬਹੁਤ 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 ਧੰਨਵਾਦ ਇਹਨਾਂ ਦਾ ਇਹ ਰਚਨਾ ਭੇਜਣ ਦੇ ਲਈ। ਤੇ ਅਗਲੀ ਆਪਾਂ ਰਚਨਾ ਉਪਕਾਰ ਸਿੰਘ ਦਿਆਲਪੁਰੀ ਸਾਡੇ ਨਾਲ ਜੁੜੇ ਹੀ ਨੇ ਹੁਣ, ਤੇ ਆਪਾਂ ਸੈਣੀ ਸਾਹਿਬ ਆਓ ਸੁਣਦੇ ਹਾਂ ਉਹਨਾਂ ਦੀ ਰਚਨਾ।